8 ਵੱਜ ਗਏ, ਮੈਂ ਤਾਂ ਗੁਰਦੁਆਰੇ ਵੀ ਜਾਇਆ ਹੀ, ਉਹਨਾਂ ਨੂੰ ਕੁੜੀਆਂ ਜਿਹੀਆਂ ਨੂੰ ਥਾਵਾਂ ਦੇਖਾਂ, ਕੋਈ ਕੰਮ ਧੰਦਾ ਕਰਿਆ ਕਿ ਕਰਿਆ ਹੀ ਨਹੀਂ। ਦੇਖਦੀ ਹਾਂ ਕੋਈ ਉੱਠੀਆਂ ਕਿ ਉੱਠੀਆਂ ਨਹੀਂ। ਪਤਾ ਨਹੀਂ ਕੀ ਕਰੀ ਜਾਂਦੀਆਂ ਨੇ, ਮੂੰਹ ਹਜੇ ਸੁੱਤੀਆਂ ਪਈਆਂ ਨੇ, ਸਿਖਰ ਦੁਪਹਿਰਾ ਆ ਗਿਆ। ਨੀ ਕੁੜੀਏ ਏਕਮ, ਉੱਠ ਖੜੋ ਵੀਰ, ਗੋਡੇ ਗੋਡੇ ਧੁੱਪ ਚੜ ਗਈ, ਮੈਂ ਗੁਰਦੁਆਰੇ ਵੀ ਜਾਈ, ਕੋਈ ਕੰਮ ਨਹੀਂ ਕਰਨਾ। ਖੜੀਆਂ ਹੋ ਕੇ ਬਿਸਤਰੇ ਚੱਕ ਦਿਓ। ਖੜੀਆਂ ਹੋ, ਖੜੀਆਂ। ਮਨੂ ਖੜੀ ਹੋ, ਆ ਚੱਕੋ ਬਿਸਤਰੇ।
ਚੱਕ, ਤੂੰ ਵੱਡੀ ਆ, ਚੱਕ।
ਖੜੀ ਹੋਇਆ, ਚੱਕ ਦੇ, ਮੈਨੂੰ ਨੀ ਪਤਾ, ਛੋਟੀ ਆ।
ਤੂੰ ਵੱਡੀ ਹੈਗੀ।
ਛੋਟੀ ਆ।
ਖੜੀਆਂ ਹੋ ਜਾ, ਚੱਕ ਦਿਓ ਬਿਸਤਰੇ। ਇਹ ਤਾਂ ਬਾਜ ਉੱਠ ਖੜਨੀਆਂ ਤਾਂ ਐ ਲੜੀ ਜਾਣਗੀਆਂ। ਚੱਲ ਮੈਂ ਤਾਂ ਕੋਈ ਹੋਰ ਕੰਮ ਕਰਦੀ ਆਂ, ਆਪੇ ਚੱਕ ਦੇਣਗੀਆਂ।
ਆ ਗਿਆ ਜਾ ਖੜੀ, ਚੱਕ ਦੇ ਬਿਸਤਰੇ।
ਮੈਨੂੰ ਨੀ ਪਤਾ, ਤੂੰ ਚੱਕ।
ਛੋਟੀ ਐ ਗੱਲ ਨਹੀਂ ਹੁੰਦੀ ਮੇਰੀ ਵੱਡੀ ਭੈਣ ਦੀ, ਚੱਕ ਚੱਕ।
ਵੱਡੀ ਭੈਣ ਚੱਕਦੀ ਹੁੰਦੀ ਆ।
ਛੋਟੀ ਚੱਕਦੀ ਹੁੰਦੀ ਬਿਸਤਰੇ ਚੱਕਦੀ, ਛੋਟੀ ਚੱਕਦੀ ਹੁੰਦੀ ਬਿਸਤਰੇ ਚੱਕਦੀ।
ਵੱਡੀ ਚੱਕਦੀ ਹੁੰਦੀ ਆ। ਵੱਡੀ ਚੱਕਦੀ ਹੁੰਦੀ ਆ।
ਤੂੰ ਬਿਸਤਰੇ ਚੱਕਦੀ ਕਿ ਨਹੀਂ?
ਨਹੀਂ, ਤੂੰ ਵੱਡੀ ਆ।
ਮੰਮੀ ਆ ਮੇਰੀ ਗੱਲ ਨਹੀਂ ਸੁਣਦੀ ਗੀ।
ਮੰਮੀ ਆ ਵੱਡੀ ਆ, ਮੇਰੀ ਗੱਲ ਨਹੀਂ ਸੁਣਦੀ।
ਨਾ ਵੱਡੀ ਗੱਲ ਸੁਣਦੀ ਹੁੰਦੀ ਕਿ ਛੋਟੀ?
ਤੇ ਕੰਮ ਵੱਡੀ ਕਰਦੀ ਹੁੰਦੀ ਕਿ ਛੋਟੀ?
ਤੂੰ ਛੋਟੀ ਐ, ਤੂੰ ਕੰਮ ਬਈ ਚੱਕ ਦੇ ਬਿਸਤਰੇ, ਮੈਨੂੰ ਨਹੀਂ ਪਤਾ।
ਤੂੰ ਚੱਕ ਦੇ, ਤੂੰ ਚੱਕ ਦੇ, ਠੀਕ ਹੈ ਨਾ?
ਤੂੰ ਚੱਕ, ਤੂੰ ਚੱਕ।
ਤੂੰ ਵੱਡੀ ਹੈਗੀ।
ਨਾ ਮੇਰੀ ਗੱਲ ਸੁਣ, ਹੁਣ ਤੁਹਾਨੂੰ ਸਿਖਰ ਦੁਪਹਿਰੇ ਠਾ ਦਾ ਤੇ ਹੁਣ ਤੁਸੀਂ ਐ ਲੜਨ ਲੱਗ ਗਈਆਂ। ਦੋਨੇ ਜਣੀਆਂ ਚੱਕੋ, ਇੱਕ ਜਣੀ ਉਧਰੋਂ ਫੜ ਲਓ ਕੰਨੋਂ, ਇੱਕ ਜਣੀ ਉਧਰੋਂ ਫੜ ਲਓ। ਨੀ ਗੁੱਤਨੀ ਚ ਮਾਰੂ ਦੋ ਦੋ, ਜਮੇ ਨਹੀਂ ਲੋਟ ਆਉਂਦੀਆਂ। ਚੱਕ ਕੇ ਬਿਸਤਰਾ, ਇੱਕ ਜਣੀ ਝਾੜੂ ਲਾ ਦਿਓ, ਇੱਕ ਜਣੀ ਪੋਚਾ ਲਾ ਦਿਓ, ਠੀਕ ਹੈ ਨਾ?
ਠੀਕ ਹੈ,
ਹਾਂ, ਚੱਕੋ ਦਵਾ ਦਾ, ਉੱਠਣ ਸਾਰ ਲੱਗ ਜਾਣਗੀਆਂ ਅੜਨ, ਹੋਰ ਤਾਂ ਕੋਈ ਕੰਮ ਨਹੀਂ ਇਹਨਾਂ ਨੂੰ। ਡੱਕਾ ਹੀ ਨਹੀਂ ਕਰਦੀਆਂ ਹੈਗੀਆਂ, ਐਡੀਆਂ ਐਡੀਆਂ ਹੋ ਰਹੀਆਂ ਨੇ ਇਹ। ਚੱਕ ਦੋ ਦਵਾ ਦਵਾ।
ਚੱਕ ਗਿਆ।
ਤੂੰ ਧਰ ਕੇ ਆਏਂਗੀ।
ਤੂੰ ਧਰ ਕੇ ਆ।
ਤੈਨੂੰ ਇੱਕ ਵਾਰੀ ਕਹਿੰਦਾ, ਤੂੰ ਧਰਿਆ।
ਆ ਚੱਕ, ਚੱਕ ਦੇ
ਮੈਨੂੰ ਤਾਂ ਆਪ ਨਹੀਂ ਪਤਾ, ਚੱਕ ਦੇ ਫਿਰ।
ਆਏ ਤਾਂ
ਚੱਕ ਪਰੇ।
ਜਾ, ਝਾੜੂ ਮੈਂ ਲਾ ਲੈਂਦੀ ਆ, ਪੋਚਾ ਤੂੰ ਲਾਏ, ਠੀਕ ਹੈ?
ਝਾੜੂ ਮੈਂ ਲਾਉਂਗੀ।
ਮੈਂ ਲਾ ਲੂੰਗੀ ਝਾੜੂ, ਤੂੰ ਪੋਚਾ ਲਾ ਦੇ।
ਝਾੜੂ ਮੈਂ ਲਾਉਂਗੀ।
ਝਾੜੂ ਦੇ ਦੇ, ਮੈਂ ਲਾਉਂਗੀ ਝਾੜੂ।
ਮੈਂ ਲਾਉਂਗੀ ਝਾੜੂ।
ਝਾੜੂ ਦੇ ਦੇ, ਝਾੜੂ ਦੇ ਦੇ, ਮੈਂ ਝਾੜੂ ਦੇ।
ਮੈਂ ਲਾਉਂਗੀ। ਮੈਂ ਲਾਉਂਗੀ ਝਾੜੂ। ਮੈਂ ਲਾਉਂਗੀ ਝਾੜੂ।
ਛੋਟੀ ਆ ਤੂੰ, ਗੱਲ ਨਹੀਂ ਸੁਣਦੀ, ਝਾੜੂ ਦੇ ਦੇ।
ਹੋਇਆ ਕੀ ਹੈ ਤੁਹਾਨੂੰ? ਨਾ ਇਹ ਕਾਹਤੋਂ ਲੜਦੀਆਂ ਤੁਸੀਂ?
ਮੰਮੀ, ਮੈਂ ਮਾਰਨਾ ਝਾੜੂ।
ਇੱਕ ਜਣੀ ਝਾੜੂ ਮਾਰ ਦੇ, ਇੱਕ ਜਣੀ ਪੋਚਾ ਲਾ ਦਿਓ, ਲੜਨਾ ਨਹੀਂ ਹੈਗਾ।
ਮੈਂ ਮਾਰੂੰਗੀ ਝਾੜੂ, ਤੂੰ ਹਟ।
ਪੋਚਾ ਲਾਓ, ਚੱਕ ਲਿਆ ਬਾਲਟੀ, ਚੱਲ। ਜਮੇ ਨਹੀਂ ਲੋਟ ਆਉਂਦੀਆਂ ਇਹ।
ਕੀ ਆ ਯਾਰ, ਝਾੜੂ ਲਾਓ ਕਦੇ। ਮੈਂ ਜਾਣ ਕੇ ਵਿੱਚ ਪੈਰ ਮਾਰ ਕੇ ਚੱਲੂਗੀ।
ਦੀਂਦਾ ਨਹੀਂ ਹੈ ਤੈਨੂੰ?
ਤੈਨੂੰ ਨਹੀਂ ਦੀਂਦਾਗਾ?
ਅੰਨੀ ਜੀ ਨਾ ਵਿੱਚ ਦੀ ਨਿਕਲਦੀ ਹੈ, ਤੂੰ ਸਾਰਾ ਗੰਦ ਪਾਤਾ।
ਮੈਂ ਵੀ ਪੋਚਾ ਮਾਰਨਾ ਹੈ। ਤੇ ਸਾਰੇ ਵਿਹੜੇ 'ਚ ਤੈਨੂੰ ਨਹੀਂ ਆਉਂਦਾ।
ਆਪ ਨੂੰ ਤਾਂ ਤੈਨੂੰ ਕੁਝ ਕਰਨਾ ਨਹੀਂ ਆਉਂਦਾ। ਬਈ ਇੱਥੋਂ। ਮੰਮੀ ਆ ਮੂਰੇ ਮੂਰੇ ਪੋਚਾ ਲਾਈ ਜਾਂਦੀ ਹੈ, ਦੇਖੀ। ਇਹਨੇ ਅੰਦਰ ਪੋਚਾ ਨਹੀਂ ਲਾਇਆ।
ਮੰਮੀ ਆ ਮੂਰੇ ਮੂਰੇ ਝਾੜੂ ਮਾਰੀ ਜਾਂਦੀ ਆ।
ਇਹਨੇ ਅੰਦਰ ਪੋਚਾ ਨੀ ਲਾਇਆ, ਦੇਖੀ ਅੰਦਰ।
ਲਾਇਆ ਮੈਂ ਅੰਦਰ।
ਨਾ ਮੇਰੇ ਮਾਰੀ।
ਆਏ
ਆਏ ਮੰਮੀ, ਦੇਖੀ ਮਾਰੀ ਜਾਂਦੀ ਹੈ ਮੇਰੇ ਅੰਦਰ, ਅੰਦਰ ਪੋਚਾ ਨਹੀਂ ਲਾਇਆ।
ਕੀ ਹੋਈ ਜਾਂਦਾ ਤੁਹਾਨੂੰ? ਮੈਂ ਦੋ ਦੋ ਮਾਰੂ ਗੁੱਤਨੀ ਚ ਦੋਨਾਂ ਦੇ।
ਲੈ ਮੰਮੀ, ਲਾਇਆ ਅੰਦਰ ਪੋਚਾ।
ਸਮਾਰ ਕੇ ਲਾ ਪੋਚਾ।
ਲਾਇਆ ਨਹੀਂ, ਦੇਖੀ ਦੇਖੀ, ਅੰਦਰ ਸੁੱਕਾ ਪਿਆ, ਦੇਖੀ।
ਲਾਇਆ। ਦੋ ਤਾਂ ਮੈਂ
ਝਾੜੂ ਮਾਰੂ ਮੈਂ।
ਮੈਂ ਨਾ ਦੋ ਮਾਰੂ ਗਿੱਚੀ ਚ, ਸਮਾਰ ਕੇ ਪੋਚਾ ਲਾ ਕੇ ਅੰਦਰ। ਤੂੰ ਸਮਾਰ ਕੇ ਝਾੜੂ ਲਾ, ਮਾਰਿਆ ਨਾ ਗਿੱਚੀ ਚ।
ਅੱਗਾ ਹਾਂ ਕੂੜਾ ਪਿਆ।
ਅੜੀਆਂ ਨਹੀਂ ਹੋ ਰਹੀਆਂ ਜਮੇ ਨਹੀਂ ਇਹਨਾਂ ਨੂੰ ਪਤਾ ਲੱਗਦਾ ਕਿੱਥੋਂ ਲਹੂ ਪੀਤਾ ਇਹਨਾਂ ਨੇ।
ਕਿ ਆਉਣੀ ਹੈਗੀ।
ਆ ਮੈਨੂੰ ਭੁੱਖ ਲੱਗ ਰਹੀ।
ਮੇਰੀ ਗੱਲ ਸੁਣ ਲਓ ਏਕਮ, ਇੱਕ ਜਣੀ ਰੋਟੀ ਲਾ ਲਿਓ ਤੇ ਇੱਕ ਜਣੀ ਭਾਂਡੇ ਭੁੰਡੇ ਧੋ ਦੇ, ਮੈਂ ਤੇਰੀ ਤਾਈ ਕੇ ਘਰੇ ਜਾਇਆ ਮੈਂ। ਚੰਗਾ ਮਨੂ, ਰਲ ਮਿਲ ਕੇ ਕੰਮ ਕਰ ਲਿਓ, ਜੇ ਲੜੀਓ ਨਾ ਹਿਸਾਬ ਲਾ ਲਿਓ ਤੇ ਆ ਕੇ ਦੋ ਦੋ ਲਾਉਂ ਥੋੜੀਆਂ ਗੁੱਤਨੀਆਂ ਚ।
ਹਾਂ ਬੀਬੀ। ਚੰਗਾ। ਚੰਗਾ।
ਮੈਂ ਜਾਇਆ ਮੈਂ ਮਾੜਾ ਜਿਹਾ।
ਨਹੀਂ, ਮੈਂ ਹੁਣ ਇੱਥੇ ਪੋਚਾ ਮਾਰਿਆ ਸੀਗਾ, ਕੀੜੀਆਂ ਆ ਜਾਣਗੀਆਂ, ਡੋਲੀ ਜਾਂਦੀ ਰੋਟ।
ਦੁਬਾਰੇ ਲਾ ਦੇ।
ਦੁਬਾਰੇ ਕਿਉਂ ਲਾ ਦੇ? ਤੂੰ ਲਾ ਦਿੰਦੀ। ਨਾ ਕੀ ਗੱਲ ਆ, ਕਿਵੇਂ ਜਾਣੀ ਹੈਗੀ?
ਮੈਂ ਕਿਆ ਲਾਵਾਂ? ਆਏ ਕਿਵੇਂ ਮਾਰਦੀ ਤੂੰ?
ਆਏ ਮਾਰਦੀ ਹੈਗੀ, ਆਏ ਮਾਰੂਗੀ ਤੇਰਾ ਮੂੰਹ ਝਾੜ ਦੂੰਗੀ ਮੈਂ।
ਮੈਂ ਨਾ ਕੰਨ ਤੇ ਮਾਰੂ ਤੇਰੇ, ਚੁੱਪ ਕਰਕੇ ਲਾ ਦੇ ਪੋਚਾ ਇੱਥੇ।
ਮੈਥੋਂ ਨਹੀਂ ਲੱਗਦਾ, ਤੂੰ ਲਾ ਦੇ। ਹਾਂ,
ਮੈਂ ਕਿਆ ਲਾਵਾਂ? ਤੂੰ ਜ਼ਿਆਦਾ ਨਹੀਂ ਬਣ, ਜ਼ਿਆਦਾ ਨਹੀਂ ਬਣਦੀ।
ਅਦਨ
ਲਹੂ ਪੀਂਦੀ ਹੈਗੀ ਮੇਰਾ, ਜਮਾ ਨਹੀਂ ਗੱਲ ਸੁਣਦੀ।
ਤੂੰ ਪੀਂਦੀ ਆ ਮੇਰੇ ਲਹੂ।
ਤੂੰ ਖੜੀ ਹੋ ਕੇ ਪੋਚਾ ਲਾ ਦੇ।
ਤੂੰ ਲਾ ਦੇ ਨਾ।
ਮੈਨੂੰ
ਨਾ ਕੀ ਹੋ ਕੀ ਗਿਆ ਇਹਨਾਂ ਨੂੰ?
ਕੀ ਹੋ ਰਿਹਾਗਾ?
ਫੜ ਦੇ।
ਨਾ ਕੀ ਹੋਇਆ ਕੀ ਇਹਨੂੰ ਤੁਹਾਨੂੰ? ਹੈ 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 ਤੁਹਾਨੂੰ ਜਮੇ ਨਹੀਂ ਪਤਾ ਲੱਗਦਾ ਤੁਹਾਨੂੰ। ਖੜੀਆਂ ਹੋ ਨਾ, ਰੋਟੀ ਪਕਾ ਲਈ, ਬਾਹਰ ਨਹੀਂ ਟੱਪਣ ਦਿੰਦੀਆਂ ਬਾਇਤਲਾ, ਜਮੇ ਚੰਬਲ ਗਿਆ ਇਹ,
ਹਾਏ ਹਾਏ, ਸੱਚੀ ਮਾਰ।
ਬਾਹਰ ਨਹੀਂ ਟੱਪਣ ਦਿੰਦੀਆਂ। ਲੜੋ ਲੜਾਈ ਲੜੋ ਵੀ ਤੁਸੀਂ ਮਟਿਆਰਾਂ ਹੋਗੀਆਂ, ਤੁਸੀਂ ਭੱਜ ਭੱਜ ਕੰਮ ਕਰ ਲਓ, ਬਾਹਲਾ ਲਹੂ ਪੀਂਦੀਆਂ। ਲੈ ਤੇਰੀ ਭੂਆ ਦਾ ਫੋਨ ਵੀ ਆ ਗਿਆ। ਹੈਲੋ, ਹਾਂ ਬੀਬੀ, ਕਿਵੇਂ ਐ? ਨੀ ਇਹ ਕੁੜੀਆਂ ਜਿਹੀਆਂ ਨੇ ਲਹੂ ਪੀ ਲਿਆ, ਹੋਰ ਤਾਂ ਕੀ ਹੋਣਾ ਸੀ। ਹਾਂ, ਆਉਣੀ ਐ ਤੂੰ? ਚਲ ਆ ਜਾ, ਦੋ ਦਿਨ ਲਾ ਜਾਏਂਗੀ, ਮੇਰੀ ਵੀ ਜਾਨ ਸੌਖੀ ਹੋ ਜੂ। ਬਾਹਲਾ ਲਹੂ ਪੀਂਦੀਆਂ ਨੇ, ਕਿਸੇ ਕੰਮ ਨੂੰ ਕਹਿ ਦਿਆਂ ਪਹਿਲਾਂ ਲੜਨ ਬਹਿ ਜਾਂਦੀਆਂ, ਜੁੰਡ ਮਜੁੰਡੀ ਹੋਣ ਬਹਿ ਜਾਂਦੀਆਂ ਨੇ। ਚੱਲ ਠੀਕ ਹੈ, ਚੰਗਾ, ਆ ਜਾ ਫਿਰ। ਠੀਕ ਹੈ, ਚੰਗਾ। ਲੈ ਆਉਂਦੀ ਹੈ ਦੋ ਦਿਨ, ਖਬਰ ਜਾਨ ਸੌਖੀ ਹੋਈ ਜਾਵੇ, ਬੈਤਲਾ ਹਟ ਹੀ ਜਾਣ। ਨਹੀਂ ਕਿਸੇ ਕੰਮ ਨੂੰ ਕਹਿੰਦੇ ਪਹਿਲਾਂ ਜੁੰਡ ਮਜੁੰਡੀ, ਲੜੋ ਲੜਾਈ। ਵੀ ਤੁਸੀਂ ਨਿਆਣੀਆਂ ਤਾਂ ਨਹੀਂ ਐਡੀਆਂ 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 ਸੌ ਸੌ ਧੰਦਾ ਕਰਦੀਆਂ ਨੇ। ਇਹਦੇ ਜਮੇ ਨਹੀਂ ਹੁਣ ਰੋਟੀ ਦਾ ਕਿਹਾ, ਹੁਣ ਪਤਾ ਨਹੀਂ ਕੀ ਕਰਦੀਆਂ ਨੇ। ਦੇਖਾਂ ਮੈਂ ਉਹਨਾਂ ਨੂੰ ਬੈਤਲਾਂ ਨੂੰ।
ਹੁਣ ਇੱਥੇ ਟੁੰਗਾ ਮਾਰੀ ਜਾਂਦੀ ਹੋ, ਤੁਹਾਨੂੰ ਆਟਾ ਗੁੰਨਣ ਨੂੰ ਕਿਹਾ ਸੀ, ਰੋਟੀ ਪਕਾ ਲਓ।
ਹਾਂ, ਆਟਾ ਗੁੰਨਦੀ ਆਟਾ।
ਤੁਹਾਡੀ ਭੂਆ ਦਾ ਫੋਨ ਆਇਆ ਸੀ, ਉਹ ਆਉਂਦੀ ਹੈ ਨਾਲੇ।
ਠੀਕ।
ਉਹਦੇ ਆਈ ਤੋਂ ਨਾ ਜਲੂਸ ਕੱਢੀ ਜਾਇਓ, ਮੈਂ ਤੈਨੂੰ ਦੱਸਾਂ। ਤੂੰ ਵੱਡੀ ਐ, ਮਾੜਾ ਮੋਟਾ ਤੂੰ ਦੇਖ ਲਿਆ ਕਰ। ਕੁੜੀਏ, ਤੂੰ ਵੀ ਦੇਖ ਲੈ ਵੀ ਤੂੰ ਵੱਡੀ ਦੀ ਮਾੜੀ ਮੋਟੀ ਲਿਹਾਜ਼ ਕਰਿਆ ਕਰ ਵੀ ਇਹ ਵੱਡੀ ਐ ਮੈਥੋਂ। ਨਾ ਤੁਹਾਨੂੰ ਲੜਾ ਲੜਾਈ ਨੂੰ ਕਿਹਨੇ ਕਿਹਾ ਸੀ? ਮੈਂ ਬਾਹਰ ਨਹੀਂ ਟੱਪਣ ਦਿੱਤਾ, ਉਹ ਮੁੰਡਾ ਸੱਦ ਕੇ ਲਿਆਇਆ ਮੈਨੂੰ ਤਾਂ, ਕਹਿੰਦਾ ਆਂਟੀ ਲੜੀ ਜਾਂਦੀਆਂ ਨੇ ਉਹ।
ਓਏ ਮਾਰਦਾ ਸੀ ਉਹ ਮੁੰਡਾ ਤਾਂ।
ਆਂਟੀ, ਹੁਣ ਕੀ ਹੋ ਗਿਆ?
ਹੁਣ ਕੀ ਹੋਣਾ ਸੀ? ਹੁਣ ਰੋਟੀ ਦਾ ਕਿਹਾ, ਹੁਣ ਦੇਖ ਲੈ ਆਟਾ ਖੰਡਿਆਈ ਜਾਂਦੀਆਂ ਨੇਗੀਆਂ। ਚੰਗਾ ਗੁੰਨ ਲਓ ਆਟਾ, ਲਾ ਲਓ ਰੋਟੀ, ਬਹੁਤ ਟਾਈਮ ਹੋ ਗਿਆ।
ਪਾਣੀ ਦੇ ਦੇ ਮੈਨੂੰ।
ਪਾਣੀ ਪੂਣੀ ਮਿਲਦਾ ਆ।
ਨਾਲੇ ਤੈਨੂੰ ਤਾਂ ਅਸੀਂ ਬਾਹਰ ਜਾ ਕੇ ਦੇਖਾਂਗੇ। ਨਿਕਲ ਜਾ ਇੱਥੋਂ।
ਦੇਖੀ ਤੇਰੀ ਗਿੱਚੀ ਜੀ ਮਰੋੜਦੀ ਮੈਂ। ਵਗ ਜਾ ਜਾ ਜਾ।
ਪਾਣੀ ਦੇ ਮੈਨੂੰ।
ਪਤਾ ਨਾ ਪਾਣੀ ਪੂਣੀ ਮੈਥੋਂ ਨਹੀਂ ਦਿੱਤਾ ਜਾਂਦਾ, ਚੱਕ ਲਾ।
ਤੂੰ ਦਿੰਨੀ ਆ ਕਿ ਨਾ?
ਤੇ ਤੂੰ ਹੈ
ਹਾਏ, ਮੇਰੇ ਆਟਾ ਲਾ ਦਾ, ਅੱਖ 'ਚ ਪਾਤਾ, ਖੜ ਜਾ। ਮੰਮੀ, ਮੰਮੀ ਏ।
ਵੀ ਬਾਇਤਲਾਂ ਨੂੰ ਕੀ ਹੋ ਗਿਆ?
ਕਰ ਦੇ ਮਾਰੂ ਮੈਂ।
ਤੇਰੇ ਮੈਂ ਆਹ ਮਾਰੂੰਗੀ ਚਮਚਾ।
ਨੀ ਬਾਗਰੂ ਦੇਖ ਲੈ।
ਮੰਮੀ, ਦੇਖਿਆ, ਅੱਖ 'ਚ ਆਟਾ ਪਾਤਾ ਏ।
ਮੇਰਾ ਆਇਆ ਸੀ ਮੇਰੇ ਆਟਾ।
ਨਾ ਤੁਸੀਂ ਹਟਦੀਆਂ ਨਹੀਂ ਹੈਗੀਆਂ ਤੁਸੀਂ। ਹੈਂ? ਹੈਂ? ਚੱਲ ਚੱਲ ਬਾਹਰ। ਨਾ ਤੂੰ ਵੱਡੀ ਐ, ਤੂੰ ਪਾਤਾ ਅੱਖ ਚੱਟ ਤੇਰੇ ਵੀ ਮੈਂ ਦੋ ਤਿੰਨ ਮਾਰੂੰ।
ਆ ਮੇਰੇ ਅੱਖ 'ਚ ਆਟਾ ਪਾਤਾ।
ਹੈਂ?
ਹਾਏ।
ਚੱਲ ਬਾਹਰ। ਬਾਇਤਲਾਂ ਨੇ ਕਿੱਥੋਂ ਲਹੂ ਪੀਤਾ ਇਹਨਾਂ ਨੇ। ਨਾ ਜਮੇ ਨੀ ਕਿਸੇ ਢਵੇ ਲੱਗਦੀਆਂ, ਜਮੇ ਹੀ ਦੇਖ ਲੈ ਕਿ ਜਲੂਸ ਕੱਢਿਆ। ਪਕਵਾਉਂ ਤਾਂ ਇਹਨਾਂ ਤੋਂ ਹੀ ਪਕਵਾਉਂ। ਇਹ ਬਣੀਆਂ ਕੀ ਫਿਰਦੀਆਂ ਨਾ, ਐਡੀਆਂ ਐਡੀਆਂ ਹੋ ਰਹੀਆਂ ਨੇ, ਜਮੇ ਨਹੀਂ ਪਤਾ ਲੱਗਦਾ। ਨਾ ਤੁਹਾਨੂੰ ਰੋਟੀ ਨੂੰ ਕਿਹਾ ਸੀ ਮੈਂ ਤੇ ਤੁਸੀਂ ਆਟੇ ਨਾਲ ਉੱਥੇ ਘੋਲਣ ਬਹਿ ਗਈਆਂ, ਕੀ ਗੱਲ?
ਮੈਨੂੰ ਪਾਣੀ ਨਹੀਂ ਫੜਾਏਗਾ, ਪਾਣੀ ਗਿਆ ਸੀ ਮੈਂ।
ਲੈ ਬੀਬੀ,
ਤੂੰ ਪਾਣੀ ਫੜਾ ਆਂਦੀ, ਫਿਰ ਕੀ ਸੀ?
ਮੈਂ ਕਿਹਾ ਬੀਬੀ ਤੂੰ ਚੱਕ ਲੈ, ਮੇਰੇ ਹੱਥ ਦੁਖੀ ਜਾਂਦੇ ਨੇ।
ਝਾੜੂ ਪੋਚਾ ਲਾ ਕੇ ਅੜੀ ਸੀ ਤੂੰ ਸਾਰਾ ਦਿਨ। ਹਾਂ ਨਾਲੇ ਤੂੰ ਬਾਇਆ ਡੱਕੇ ਨਹੀਂ, ਤੂੰ
ਹਾਂ, ਝਾੜੂ ਮੈਂ ਹੀ ਲਾਇਆ, ਹੋਰ ਤੂੰ ਲਾ ਕੇ ਗਈ ਸੀ। ਤੂੰ ਟੱਕੇ ਬਹਿ ਜਾ,
ਨਾ
ਬਾਇਆ
ਤੂੰ ਬਹਿ ਜਾ ਟੱਕੇ, ਤੂੰ ਬਹਿ ਜਾ।
ਮੇਰੀ
ਹਾਂ
ਮੇਰੀ ਗੱਲ ਸੁਣ ਨਾ, ਇਹ ਤਾਂ ਵੱਡੀ ਐ, ਸਵੇਰ ਨੂੰ ਇਹਦਾ ਵਿਆਹ ਕਰ ਦਿਆਂਗੇ ਤੇ ਫੇਰ ਤੁਸੀਂ ਇੱਕ ਦੂਜੀ ਨੂੰ ਤਰਸੋਗੀਆਂ ਫੇਰ ਤੁਸੀਂ।
ਵਧੀਆ, ਮੇਰੇ ਤਾਂ ਖਹਿੜਾ ਛੁੱਟੂਗਾ ਇਹਦੇ ਤੋਂ।
ਚੱਲ ਕੋਈ ਨਹੀਂ, ਕਰ ਦਿਆਂਗੇ ਫਿਰ ਇਹਦਾ ਤਾਂ। ਫੇਰ ਨਾ ਕਹੀਂ ਵੀ ਮੈਂ ਏਕਮ ਨਾਲ ਗੱਲ ਕਰਨੀ ਆ ਜਾਂ ਮੈਂ ਏਕਮ ਕੋਲੇ ਜਾਣਾ, ਫਿਰ ਤੇਰੇ ਮੈਂ ਲਾਊਂ ਗੁੱਤਨੀ ਚ।
ਮੈਂ ਵੀ ਨਹੀਂ ਕਰਦੀ ਇਹਦੇ ਨਾਲ ਪੂਤੀ।
ਨਾ ਕਰੀ ਫਿਰ, ਮੈਂ ਕਿਹੜਾ ਕਹਿਣੀ ਆ ਵੀ ਤੂੰ ਮੇਰੇ ਨਾਲ।
ਜਾ।
ਫੋਨ ਤਾਂ ਕਰਿਆ ਸੀਗਾ, ਕੋਈ ਵੀ ਨਹੀਂ ਆਈ। ਵੀ ਤੂੰ ਕੁੜੀਆਂ ਨੂੰ ਵੀ ਤੋਰ ਦੇ ਛੇਕੜ, ਆਪ ਹੀ ਨਹੀਂ ਆਉਣਾ ਤਾਂ ਕੁੜੀਆਂ ਨੂੰ ਵੀ ਨੀ ਤੋਰ ਸਕਦੀ। ਦੇਖਦੀ ਹਾਂ ਕੀ ਕਰਦੀ ਹੁਣ। ਪਤਾ ਨਹੀਂ ਕੀ ਕਰੀ ਆ। ਦੇਖੀ ਸਾਹਮਣੇ ਖੜੀ ਐ, ਨੂੰ ਐ ਨੀ ਪਤਾ ਲੱਗਦਾ ਵੀ ਕੋਈ ਆਇਆ।
ਸਤਿ ਸ਼੍ਰੀ ਅਕਾਲ।
ਸੱਚੀ ਨਾਲ ਤਾਂ ਤੁਹਾਨੂੰ ਐ ਨਹੀਂ ਪਤਾ ਲੱਗਦਾ ਸਾਡੇ ਕੋਈ ਅੰਦਰ ਕੋਈ ਵੜੀ ਜਾਂਦਾ ਜਾਂ ਨਾ। ਤੇ ਉਹ ਵੱਡੀ ਕਿੱਧਰ ਗਈ?
ਪਤਾ ਨਹੀਂ ਯਾਰ ਭੂਆ, ਉਹਦੇ ਬਾਰੇ ਤਾਂ ਗੱਲ ਹੀ ਨਾ ਕਰ ਮੇਰੇ ਕੋਲ।
ਹੋਰ ਠੀਕ ਹੈ? ਦੁਪਹਿਰੇ ਦੁਪਹਿਰੇ ਹੈ ਘਰੇ ਠੀਕ ਸੀ ਸਾਰੇ?
ਹਾਂ ਠੀਕ। ਹੋਰ ਬੱਸਾਂ ਲੇਟ ਹੋ ਗਏ। ਹਾਂ ਠੀਕ ਸੀ ਸਾਰੇ ਵਧੀਆ। ਬੱਸਾਂ ਵਾਲੇ ਨੇ ਉਹੀ ਗੱਲ ਪਤਾ ਹੀ ਨਹੀਂ ਹੁੰਦਾ।
ਸਤਿ ਸ਼੍ਰੀ ਅਕਾਲ ਬੂਆ।
ਸੱਚੀ ਗੱਲ।
ਮੈਨੂੰ ਨੀ ਛੋੜਨਾ ਹੁੰਦਾ।
ਕਿਵੇਂ ਆ?
ਹੋਰ ਠੀਕ ਸੀ ਸਾਰੇ?
ਹਾਂ ਘਰੇ, ਤੂੰ ਦੱਸ ਠੀਕ ਹੈ ਸਾਰੇ?
ਹਾਂ ਵਧੀਆ।
ਤੇਰੀ ਭੂਆ ਨੂੰ ਪਾਣੀ ਲਿਆ ਕੇ ਦੇ ਕੁੜੀਏ।
ਦੁਪਹਿਰੇ ਦੁਪਹਿਰੇ ਹੈ। ਫੋਨ ਤਾਂ ਕਦੋਂ ਦਾ ਕਰਿਆ, ਮੈਂ ਤਾਂ ਆਖਿਆ ਮੈਂ ਕਿਹਾ ਲੈ ਸੁਨੇਹਾ ਆਊਗੀ ਟਾਈਮ ਨਾਲ।
ਹੋਰ ਫਿਰ ਕੰਮ ਧੰਦੇ 'ਚ ਟਾਈਮ ਹੀ ਨਹੀਂ ਲੱਗਿਆਗਾ। ਮੈਂ ਚੱਲ ਵਗ ਜਾਂਗੇ।
ਹੋਰ
ਇੱਕ ਘਰੇ ਹੈ ਨਹੀਂ ਗਰੁੱਪ ਇੱਕ ਯਾਰ।
ਘਰੇ ਤਾਂ ਬਸ ਆਈ ਆ ਤੈਨੂੰ ਪਤਾ ਹੀ ਹੈ।
ਇਹ ਵੀ ਮਟਿਆਰ ਹੋ ਗਈਆਂ ਦੋਨੇ।
ਮਟਿਆਰਾਂ ਤਾਂ ਹੋ ਗਈਆਂ, ਇਹ ਤਾਂ ਭੈਣ ਬਾਹਲਾ ਲਹੂ ਪੀਂਦੀਆਂ ਨੇ। ਹੁਣ ਕਿਸੇ ਕੰਮ ਨੂੰ ਕਹਿ ਦਿਆਂ ਲੜਾ ਲੜਾਈ, ਪਹਿਲਾਂ ਉਹੀ ਗੱਲ ਸਿੰਗ ਡਾ ਲੈਂਦੀਆਂ ਨੇ। ਤੇਰੀ ਤਾਈ ਕੇ ਬਾਗੀ ਮੈਂ ਆਖਿਆ, ਮੈਂ ਕਿਹਾ ਕੁੜੇ ਬਿਸਤੇ ਆਹ ਚੱਕ ਦਿਓ, ਮੈਂ ਕਿਹਾ ਵੀ ਆਹ ਝਾੜੂ ਪੋਚਾ ਲਾ ਦਿਓ। ਪਹਿਲਾਂ ਤਾਂ ਝਾੜੂ ਪੋਚੇ ਪਿੱਛੇ ਲੜਦੀਆਂ, ਫਿਰ ਮੈਂ ਕਿਹਾ ਰੋਟੀ ਲਾ ਲਓ, ਤੇਰੀ ਭੂਆ ਆਉਣ ਵਾਲੀ ਹੈ। ਕਿਹੜੀ ਰੋਟੀ ਲਾਉਣੀ ਸੀ? ਇੱਕ ਦੂਜੇ ਦੇ ਸਿਰ 'ਚ ਆਟਾ ਪਾ, ਬੁਰੇ ਹਾਲ, ਉਹੀ ਗੱਲ ਚਿਮਟੋ ਚਿਮਟੀ ਮਸਾਂ ਹਟਾਈਆਂ। ਫਿਰ ਨਾਲੇ ਦੋ ਤਾਂ ਉਹਦੇ ਲਾਈਆਂ, ਦੋ ਉਹਦੇ ਲਾਈਆਂ। ਲੋਟ ਹੀ ਨਹੀਂ ਆਉਂਦੀਆਂ, ਲੋਟ ਹੀ ਨਹੀਂ ਆਉਂਦੀਆਂ।
ਮਟਿਆਰ ਸਾਰੀਆਂ ਨੇ ਇਹ, ਮਟਿਆਰ ਸਾਰੀਆਂ ਨੇ ਕੰਮ ਕਰ ਸਕਦੀਆਂ ਨੇ, ਇਹ ਕਿਹੜਾ ਨਿਆਣੀਆਂ ਨੇ ਹੁਣ।
ਕਾਹਨੂੰ ਕਿਸੇ ਕੰਮ ਨੂੰ ਨਹੀਂ ਆਖੇ ਲੱਗਦੀਆਂ ਭੈਣੇ, ਇਹਨਾਂ ਨੂੰ ਤਾਂ ਮੈਂ ਲੈ ਲਈ ਜਮਾਂ।
ਚੱਲ ਕੋਈ ਨਾ, ਮੈਂ ਸਮਝਾ ਕੇ ਦੇਖੂੰਗੀ, ਸਮਝਣਗੀਆਂ ਤਾਂ।
ਉਹ ਵੱਡੀ ਦਾ ਤਾਂ ਕਿਤੇ ਦੇਖ ਕੇ ਥਾਂ ਤੇ ਕਰਦੇ ਆਂਗੇ। ਫਿਰ ਆ ਛੋਟੀ ਨੂੰ ਕਹਿਣ ਦੇ ਵੀ ਮੈਂ ਉਹੀ ਗੱਲ ਆ, ਜਾਣਾ ਏਕੂ ਕੋਲੇ ਜਾਣਾ, ਮੈਂ ਐਂ ਕਰਨਾ, ਮੈਂ ਵਾਹ ਕਰਨਾ।
ਵੀ ਕੋਈ ਗੱਲ ਨਹੀਂ, ਮੈਂ ਸਮਝਾਉਂਗੀ ਇਹਨਾਂ ਨੂੰ, ਐ ਨੀ।
ਲੈ ਭੂਆ, ਤੇਰੇ ਬੈਗ ਲੈ ਕੇ ਜਾਵਾਂ।
ਉਰੇ ਫੜਾ, ਮੈਂ ਲੈ ਕੇ ਜਾਂਦੀ ਹੈਗੀ।
ਪਰੇ ਭੱਜਾ, ਮੈਂ ਲੈ ਕੇ ਜਾਊਂਗੀ।
ਬਾਗਰੂ ਨੀ, ਮੇਰੇ ਮੂਹਰੇ ਨਹੀਂ ਹਟਦੀਆਂ ਤਾਂ।
ਹਾਂ।
ਨਿਕਲੇ ਬਾਂਦਰੀ ਜੀ।
ਹਾਂ, ਤੂੰ ਕਿਹੜਾ ਬਾਹਲੀ ਸੋਹਣੀ ਆ ਗਈ?
ਤੇਰੇ ਨਾਲ ਤਾਂ ਸੋਹਣੀ ਆ ਤੂੰ। ਤੂੰ ਭੱਗ ਜਾ ਤੂੰ।
ਕਾਲੀਏ ਜੀ, ਚੁੱਪ ਕਰ ਜਾ।
ਆ ਕਾਲੀ ਤੂੰ, ਤੂੰ ਕਾਲੀ, ਤੂੰ ਕਾਲੀ, ਤੂੰ
ਤੂੰ ਕਾਲੀ, ਤੂੰ ਕਾਲੀ ਆ ਗਈ।
ਨੀ ਬਾਗਰੂ
ਕਾਲੀ, ਤੂੰ ਕਾਲੀ, ਤੂੰ ਕਾਲੀ,
ਤੂੰ ਕਾਲੀ ਆ ਗਈ, ਤੂੰ ਕਾਲੀ ਆ ਗਈ।
ਨੀ ਬੈਲਣੋਂ ਹਟ ਜਾਓ।
ਆਏ ਬੀਬੀ ਕੇ ਮਾਰਦੀ ਆ ਗਈ।
ਲਹੂ ਪੀ ਜਾਂਦੀ ਆ ਮੇਰਾ। ਹਟ। ਹਾਏ ਨੀ ਕੰਨ ਖਾਂਦੀ ਐ ਮੇਰੇ।
ਬਿਮਾਰ ਨਹੀਂ, ਹਟ ਜਾਓ। ਬੈਠ ਅੰਦਰ।
ਲੈ ਦੇਖ ਲੈ, ਲੈ ਦੇਖ ਲੈ, ਹਟਦੀਆਂ ਨਾ ਕੋਈ ਹੁਣ ਇਹ।
ਨਿਆਣੀਆਂ
ਓ ਯਾਰ ਜੀ, ਤੂੰ ਆ ਜਾ, ਤੂੰ ਆ ਗਈ, ਠੀਕ ਹੈ ਨਾ? ਚੁੱਪ ਕਰਕੇ ਬਹਿ ਜਾ।
ਹਟੋ। ਕੀ ਬਿਮਾਰੀ ਕਰ ਕਰ ਨੀ ਬਾਗਰੂ, ਮੈਂ ਤਾਂ ਕਹਿੰਦੀ ਆ ਵੀ ਚੱਲ ਨਿਆਣੀਆਂ ਨੂੰ ਕੋਈ
ਮੈਂ ਨਾ ਦੋ ਦੋ ਮਾਰੂ ਗਿੱਚੀ ਚ। ਆ ਤੇਰੀ ਭੂਆ ਕੀ ਆਖੂਗੀ? ਸ਼ਰਮ ਨਹੀਂ ਆਉਂਦੀ ਤੁਹਾਨੂੰ ਮਾੜੀ ਮੋਟੀ?
ਸ਼ਰਮ ਲਾ ਰੱਖੀ ਆ। ਮੇਰਾ ਬੈਗ ਹੀ ਦੇ ਦੇ ਭਾਈ ਮੇਰਾ ਤਾਂ, ਮੈਂ ਤਾਂ ਆਪ ਹੀ ਰੱਖ ਲੂੰਗੀ, ਛੱਡ ਦਿਓ। ਤੁਸੀਂ ਐਡੀਆਂ ਐਡੀਆਂ ਹੋ ਤੁਸੀਂ।
ਚਾਹ ਦੀ ਘੁੱਟ ਬਣਾ ਕੇ ਲਿਆ ਦਿਓ, ਸ਼ਰਮ ਤਾਂ ਤੁਹਾਨੂੰ ਆਉਂਦੀ ਨਹੀਂ ਮਾੜੀ ਮੋਟੀ।
ਜਾ ਬਣਾ ਕੇ ਲਿਆ।
ਨੌਕਰ ਤਾਂ ਨਹੀਂ ਤੇਰੇ ਪਿਓ ਦੀ, ਜਾ ਕੇ ਬਣਾ ਲਿਆ।
ਬਣਾ ਲਿਆ, ਠੀਕ ਹੈ ਨਾ? ਵੱਡੀ ਤੂੰ ਆ ਗਈ ਹੁਣ।
ਕੀ ਹੋਣੀ ਤੇਰੇ ਲੈ ਦੀ ਛੋਟੀ ਜੀ, ਸਾਰਾ ਦਿਨ ਲਹੂ ਪੀ ਜਾਂਦੀ ਹੈ। ਤੈਨੂੰ ਵੀ ਵੱਡੀ ਭੈਣ ਦੀ ਗੱਲ ਸੁਣ ਲਾ। ਕੰਨ ਖਾਈ ਗਈ ਸਾਰਾ ਦਿਨ ਮੇਰੇ। ਜੇ ਬਾਗੀ ਨਾ ਨੂੰ ਉਹਦਾ ਪਤਾ ਲੱਗੂ। ਬਸ ਕਰ ਹੁਣ। ਭੂਆ ਨੂੰ ਚਾਹ ਫੜਾ ਤਾਂ ਨਹੀਂ ਕਿਸੇ ਕੰਮ ਦੀ ਇਹ। ਇੱਥੇ ਬੈਠੀ ਆ ਵੀ ਆਂਦਾ ਨਹੀਂ ਕੰਮ ਕਰਾ ਦੂੰਗਾ। ਮੈਂ ਭੂਆ ਚਾਹ।
ਇੱਕ
ਮੰਮੀ, ਤੈਨੂੰ ਵੀ ਦੇ ਕੇ ਦਵਾਂ?
ਨਾ ਮੈਂ ਤਾਂ ਨਹੀਂ ਪੀਂਦੀ ਹੈਗੀ, ਗਰਮੀ ਵਾਲੀ,
ਇੱਕ
ਬਹਿ ਜਾ ਇੱਥੇ, ਬਹਿ ਜਾ, ਬੈਠ।
ਗਰਮੀ ਵਾਲੀ ਹੈ।
ਨਾ ਤੁਸੀਂ ਮੈਨੂੰ ਐ ਦੱਸੋ, ਦੋਨੇ ਲੜਦੀਆਂ ਕਿਉਂ ਨੇ? ਤੁਸੀਂ ਤਾਂ ਮੇਰੇ ਮੂਹਰੇ ਵੀ ਨੀ ਟਿਕਦੀਆਂ, ਐਡੀਆਂ ਐਡੀਆਂ ਹੋ ਰਹੀਆਂ ਹੋ।
ਇਹਨਾਂ ਨੇ ਤਾਂ ਲਹੂ ਪੀ ਲਿਆ ਭੈਣੇ, ਜਮਾਂ ਨਹੀਂ
ਮਨੂ, ਇੱਧਰ ਦੇਖ। ਓਕੇ।
ਨਾ ਤੁਸੀਂ ਐਡੀਆਂ ਐਡੀਆਂ ਹੋ, ਤੁਸੀਂ ਕੋਈ ਕੰਮ ਕਰੋ, ਕੋਈ ਚੱਜ ਦਾ ਧੰਦਾ ਕਰੋ। ਲੜਾਈ ਤੇ ਜ਼ੋਰ ਦੇ ਰੱਖਦੀਆਂ ਹੋ, ਨਾ ਪੀ ਜਾਂਦੀਆਂ ਤੁਹਾਨੂੰ ਦੇਖ ਦੇਖ।
ਇਹ ਤਾਂ ਬਾਹਲਾ
ਐਡੀਆਂ ਐਡੀਆਂ ਹੋ ਗਈਆਂ ਤੁਸੀਂ, ਕੋਈ ਮਾੜਾ ਮੋਟਾ ਅਕਲ ਨੂੰ ਹੱਥ ਮਾਰੋ। ਮੇਰੇ ਨਾਲ ਚੱਲਿਓ, ਮੈਂ ਤੁਹਾਨੂੰ ਲੈ ਲੈ ਕੇ ਜਾਊਂਗੀ ਉੱਥੇ।
ਲੈ ਜਾ ਭੈਣੇ, ਤੂੰ ਦੇਖ ਲਈ ਵੀ ਕਿਵੇਂ ਉਹੀ ਗੱਲ।
ਇੱਕ ਨੂੰ ਲੈ ਜਾ ਕੇ ਦੋਨਾਂ ਨੂੰ ਲੈ ਜਾ।
ਦੋਨਾਂ ਨੂੰ ਲੈ ਜੀ, ਵੱਡੀ ਨੂੰ ਕਹਿੰਦੀ ਆ ਤਾਂ ਬੜਾ, ਛੋਟੀ ਕਹਿੰਦੀ ਇਹਨੂੰ, ਮੈਨੂੰ ਕਹਿੰਦੀ ਇਹਨੂੰ ਨਹੀਂ ਕਹਿੰਦੀ, ਜੇ ਉਹਨੂੰ ਕਹਿ ਦਿੰਦੀ ਉਹ ਕਹਿੰਦੀ ਇਹਨੂੰ ਨਹੀਂ ਕਹਿੰਦੀ। ਕੀ ਕਰਾਂ ਮੈਂ ਹੁਣ? ਮੈਂ ਕਹਿੰਦੀ ਵੀ ਭਾਈ ਰਲ ਕੇ ਕੰਮ ਕਰ ਲੋ।
ਤੁਸੀਂ ਮੇਰੇ ਮੈਂ ਕਰੋ, ਮੈਂ ਅੱਜ ਇੱਥੇ ਹੀ ਹੈਗੀ, ਕੱਲ ਨੂੰ ਮੇਰੇ ਨਾਲ ਦੋਨੇ ਤਿਆਰ ਹੋ ਜਾਓ, ਠੀਕ ਹੈ? ਤੁਹਾਨੂੰ ਮੈਂ ਉੱਥੇ ਸੁਧਾਰੂੰਗੀ, ਇੱਥੇ ਨਹੀਂ ਤੁਸੀਂ ਜਵਾਕਾਂ ਨੂੰ। ਸਮਝ ਗਈ ਗੱਲ? ਜਾਂ ਤਾਂ ਇੱਕ ਇੱਕ ਜਣੀ ਤੂੰ ਕੋਈ ਹੋਰ ਕੰਮ ਕਰ ਲੈ। ਭੈਣੇ ਘਰ ਘਰ ਹੀ ਆਈ ਹਾਲ ਹੈ ਜਵਾਕਾਂ ਦਾ।
ਬਾਹਲਾ ਲਹੂ ਪੀਂਦੀਆਂ ਨੇ, ਕੀ ਕਰੀਏ ਇਹਨਾਂ।
ਇਹ ਤਾਂ ਸਿਆਣੀਆਂ ਸਿਆਣੀਆਂ ਬਿਆਣੀਆਂ ਨੇ, ਨਿਆਣੀਆਂ ਹੁਣ ਤਾਂ ਅਗਲਾ ਕਹਦੇ ਵੀ ਭਾਈ ਤਾਂ ਲੜਦੀਆਂ ਨੇ।
ਜਮੀ ਨਹੀਂ ਆਖੇ ਲੱਗਦੀਆਂ, ਜਮੀ ਬਾਹਰ ਨੀ ਟੱਪਣ ਦਿੰਦੀਆਂ। ਮੈਂ ਤਾਂ ਪਹਿਲਾਂ ਗੁੱਤੋ ਗੁੱਤੀ ਹੋ ਜਾਂਦੀਆਂ ਨੇ ਵੀ ਮੈਂ ਐਂ ਕਹਿੰਦੀ ਹਾਂ ਵੀ ਬਣੂਗਾ ਕੀ ਇਹਨਾਂ ਦਾ।
ਬਸ ਐਂ ਕਰਦੇ ਵੀ ਵੱਡੀ ਦਾ ਰਿਸ਼ਤਾ ਕਰਾਉਣੀ ਆ ਮੈਂ ਤੇ ਹੈਗਾ ਉੱਥੇ ਮੁੰਡਾ, ਠੀਕ ਹੈ? ਤੇ ਵੱਡੀ ਨੂੰ ਵਿਆਹ ਕੇ ਤੋਰ, ਅਜੇ ਛੋਟੀ ਇਕੱਲੀ ਰਹਿ ਗਈ, ਆਪੀ ਅਕਲ ਆ ਜੂਗੀ।
ਫੇਰ ਤਰਸਿਆ ਕਰਨਗੀਆਂ, ਫੇਰ ਇੱਕ ਦੂਜੀ ਨੂੰ ਉਹੀ ਗੱਲ ਮਿਲਣ ਕਰਨੀਆਂ ਵੀ ਤਰਸਣਗੀਆਂ।
ਤੇ ਫਿਰ ਹੁਣ ਜਦੋਂ ਇਕੱਠੀਆਂ ਨੇ, ਹੁਣ ਵੀ ਨੀ ਇਹਨਾਂ ਦੀ ਮਿਆਨ ਪੈਂਦੀ, ਆਪੇ ਦੇਖੀ ਜਾਊਗੀ ਫਿਰ ਜਿਹੜਾ ਕੁਝ ਬਣੂਗਾ।
ਇਹ ਨਹੀਂ ਆਈ ਕੀ ਕਹਿੰਦੇ ਆ ਵੀ ਐਂ ਸੀ, ਚੱਲ ਪੜ੍ਹਾਈ ਕਰੀ ਜਾਂਦੀਆਂ ਨੇ ਵੀ ਪੜ੍ਹਾਈ ਕਰ ਲਓ ਤੁਸੀਂ।
ਚੱਲ ਕੋਈ ਨੀ।
ਆ ਜੋ ਹੁਣ ਜੂਨ ਦੀਆਂ ਛੁੱਟੀਆਂ ਪਈਆਂ ਨਾ, ਹੁਣ ਛੁੱਟੀਆਂ 'ਚ ਬਾਹਲਾ ਕਰਦੀਆਂ ਨੇ ਕੰਜਰ ਕਲੇਸ਼। ਊਂ ਤਾਂ ਉਹੀ ਗੱਲ ਸਕੂਲ ਵਗ ਜਾਂਦੀਆਂ ਨੇ ਮਾੜਾ ਮੋਟਾ ਕੰਮ ਕਰਕੇ, ਤੇ ਹੁਣ ਬਾਹਲਾ ਉਹੀ ਗੱਲ ਘਰੇ ਨੇ ਵਿਹਲੀਆਂ, ਲੜੋ ਲੜਾਈ ਲੜੋ ਲੜਾਈ, ਬਸ ਆਹੀ ਕੁਛ ਚੱਲਦਾ।
ਐ ਹਾਂ, ਇਹ ਤਾਂ 2 ਘੰਟੇ ਸਾਂਭਦੀਆਂ ਨੇ ਇਹ ਤਾਂ। ਇਹ ਕਿਸੇ ਵੇਲੇ ਸਬਜ਼ੀ ਰੋਟੀ ਤਾਂ ਵਧੀਆ ਬਣੀ ਸੀਗੀ, ਕਿਹਨੇ ਬਣਾਈ ਸੀਗੀ?
ਹਾਂ, ਵਧੀਆ ਬਣਾਉਂਦੀਆਂ।
ਭੂਆ, ਮੈਂ ਬਣਾਈ ਸੀਗੀ। ਭੂਆ, ਨਾਲ ਹੈਲਪ ਮੈਂ ਵੀ ਕਰਾਈ ਸੀਗੀ।
ਵਧੀਆ ਬਣੀ ਸੀ। ਹਾਂ ਹਾਂ, ਚਲੋ ਵਧੀਆ। ਬਹਿ ਜਾ ਇੱਥੇ, ਲੜਾਈ ਨਾ ਕਰੋ ਸਾਰਾ ਦਿਨ ਤੁਸੀਂ, ਸਿਆਣੇ ਕੰਮ ਕਰ ਕਰ। ਰੋਟੀ ਸਬਜ਼ੀ ਕਿੰਨੀ ਸੋਹਣੀ ਬਣਾਈ ਸੀਗੀ। ਐਂ ਰਲ ਕੇ ਕਰ ਲਿਆ ਕਰੋ ਦੋਨੇ ਜਣੀਆਂ, ਨਾ ਇਹਦਾ ਲਹੂ ਪੀਆ ਕਰੋ।
ਸਲਾਹ ਹੁੰਦੀ ਹੈ ਤਾਂ ਵਧੀਆ ਕੰਮ ਕਰਦੀਆਂ ਨਾ, ਜਮਾ ਨਹੀਂ ਲੜਦੀਆਂ। ਸਲਾਹ ਹੁੰਦੀ ਤਾਂ ਕੁੱਕੜਾਂ ਵਾਂਗੂ ਅੜੀ ਜਾਂਦੀਆਂ ਨੇ।
ਲੈ ਹੁਣ ਆਹ ਲੈ, ਕਿੰਨਾ ਸੋਹਣਾ ਕੰਮ ਕਰਿਆ, ਕਿੰਨੀ ਸੋਹਣੀ ਰੋਟੀ ਬਣਾਈ ਆ, ਸਬਜ਼ੀ ਬਣਾਈ ਆ। ਹੈ ਜੇ ਇਹਦਾ ਕੱਲ ਨੂੰ ਇਹ ਵਿਆਹ ਕੇ ਬਾਗੀ, ਫਿਰ ਤੂੰ ਇਕੱਲੀ ਰਹਿ ਜਾਏਂਗੀ, ਫਿਰ ਯਾਦ ਕਰਿਆ ਕਰੇਂਗੀ ਵੀ ਅਸੀਂ ਐਂ ਕਰਦੇ ਸੀ, ਐਂ ਕਰਦੇ ਆ।
ਫੇਰ ਤਾਂ ਬਥੇਰਾ ਉਹ ਕਰਨਗੀਆਂ।
ਫਿਰ ਤੂੰ ਯਾਦ ਕਰਿਆ ਕਰੇਂਗੀ, ਮੈਂ ਉਹਦੇ ਨਾਲ ਐਂ ਕਰਦੀ ਸੀ, ਐਂ ਕਰਦੀ ਸੀ। ਹੈ ਆਹੀ ਯਾਦ ਹੈ ਤੁਹਾਡੇ ਹੱਸਣ ਖੇਡਣ ਤੇ।
ਚੱਲ ਪੈ ਜਾਓ ਭੈਣੇ, ਇਹਨਾਂ ਨੇ ਤਾਂ ਐਂ ਕੀਤਾ, ਇਹਨਾਂ ਨੂੰ ਤਾਂ ਕਿੰਨਾ ਹੀ ਸਮਝਾ ਲਿਆ, ਇਹ ਤਾਂ ਐਂ ਕਰਨਗੀਆਂ। ਚੱਲ
ਚੱਲ ਕੋਈ ਨਾ, ਪੈ ਜਾਓ, ਪੈ ਜਾਓ।
ਭੂਆ, ਅੱਜ ਤੇਰੇ ਨਾਲ ਮੈਂ ਪਾਉਂਗੀ। ਭੂਆ, ਮੈਂ ਪਾਉਂਗੀ।
ਦੋਨੇ ਪੈ ਜਾਓ, ਲੜਨਾ ਨਹੀਂ ਹੈਗਾ।
ਇੱਧਰ ਹੋ ਮੰਮੀ, ਮੈਂ ਭੂਆ ਨਾਲ ਪਾਉ।
ਇੱਕ ਜਣੀ ਇੱਧਰ ਭੱਜ, ਇੱਕ ਜਣੀ ਇੱਧਰ ਪੈ ਜਾਓ।
ਭੈਣੇ, ਬਾਹਲਾ ਲਹੂ ਪੀਂਦੀਆਂ, ਥੋੜਾ ਨਹੀਂ ਪੀਂਦੀਆਂ।
ਇੱਧਰ ਮੈਨੂੰ ਪਾ ਭੂਆ ਕਨੀ ਮੈਂ ਪੈਣਾ। ਟੱਕੇ ਪੈ ਜਾ ਇੱਥੇ, ਮੈਂ ਪਾਉਂਗੀ ਭੂਆ ਕਨੀ ਤਾਂ।
ਕੋਈ ਦੋਨੇ ਪੈ ਜਾਓ, ਪੈ ਜਾ ਤੂੰ ਇੱਧਰ ਨੂੰ ਹੋ ਜਾ ਕੁੜੀਏ, ਤੂੰ ਵੀ ਪੈ ਜਾ, ਐ ਪੈ ਜਾ ਦੋਨੇ। ਲੜਾਈ ਨਾ ਕਰੋ ਤੁਸੀਂ ਕੋਈ ਨਿਆਣੇ, ਫੇਰ ਉਹੀ ਗੱਲ। ਥੱਲੇ ਨੂੰ ਹੋ ਕੇ ਪਾਓ, ਲੜੋ ਨਾ, ਥੱਲੇ ਬੈਠੋ ਜਾ।
ਮਿਚਲੀਆਂ ਪੈ ਜਾਓ।
ਨਾ ਲੜਾਈ ਕਰ।
ਸਾਰਾ ਦਿਨ ਲੜ, ਫੇਰ ਉਹੀ ਗੱਲ, ਮੈਨੂੰ ਸਿੱਟਾਂਗੀ ਤੇਰਾ। ਹਟ ਜਾ, ਹਟਦੀਆਂ ਨਹੀਂ।
ਤੈਨੂੰ ਜਾ ਮੈਂ ਪਾਉਂਗੀ।
ਨੀ ਬੂ, ਨਹੀਂ ਹਟ ਜਾ ਬੱਲਰੋ, ਹਟ ਜਾ। ਨੀ ਬੂ ਬੂ, ਨੀ ਆਏ ਨੀ ਮੇਰੀ ਢੂਈ ਤੋੜਤੀ ਨੀ।
ਨੀ ਉਹ ਤੇਰੀ ਭੂਆ ਸਿੜਤੀ ਨੀ, ਬੇੜਾ ਬਹਿ ਜੂ ਤੁਹਾਡਾ।
ਤੁਹਾਡਾ ਬੇੜਾ ਵੇ ਜੇ ਨੀ ਤੁਹਾਡਾ ਇਹੋ ਜਿਹੀਆਂ ਦਾ ਨੀ ਤੁਹਾਡਾ ਨੀ ਅੱਗ ਲੱਗੀ ਵਾਲੀ ਟਿਕਦੀਆਂ ਨੀ। ਹਾਏ ਨੀ
ਉਹ ਦੇਖ ਲੈ, ਉਹਦੀ ਢੂਈ ਤੋੜਤੀ। ਫੜਾ ਦਾ ਡਾਲਾ ਖੜੀ ਕਰ ਹੁਣ।
ਚੱਕ ਤਾਂ ਲੈ ਮੈਨੂੰ।
ਆਏ ਹਾਏ ਭੂਆ, ਭਾਰੀ ਵਾਲੀ ਆ।
ਹਾਏ ਨੀ ਢੂਈ ਤੋੜਤੀ ਨੀ ਮੇਰੀ ਭੂਆ ਦੀਆਂ ਲੱਗਦੀ ਓ।
ਨੀ ਭੈਣੇ, ਇਹ ਤਾਂ ਲਹੂ ਬਾਹਲਾ ਪੀਂਦੀਆਂ ਨਾ।
ਨੀ ਮੇਰਾ ਤਾਂ ਲਹੂ ਪੀ ਲਿਆ ਨੀ ਮੇਰੇ ਤਾਂ ਕੋਈ ਚੁੱਲ੍ਹੇ। ਨੀ ਮੇਰੇ ਤਾਂ ਢੂਈ ਤੋੜਤੀ ਨੀ।
ਲੈ ਭੂਆ, ਮੈਂ ਟੂਪ ਲਾਵਾਂ।
ਨੀ ਬੱਚੀ ਟੂਪਾਂ ਨੀ ਨੀ ਹੁਣ
ਲੈ ਭੂਆ ਫੜ।
ਹੁਣ ਟੂਪ ਲਾਉਣਗੀਆਂ, ਦੇਖ ਲੈ, ਲਹੂ ਪੀਂਦੀਆਂ ਨੇ ਭੈਣੇ।
ਲਹੂ ਪੀਂਦੀਆਂ ਨੇ ਨੀ।
ਇਹ ਤਾਂ ਘਰੇ ਕੋਈ ਰੋਟੀ ਪਕਾਉਣ ਵਾਲਾ ਵੀ ਹੈ ਨਹੀਂ।
ਮੇਰੇ ਤਾਂ ਕੋਈ ਚੁੱਲ੍ਹੇ ਤੇ ਵੀ ਹੈ ਨਹੀਂ ਨੀ, ਮੈਂ ਕੀ ਕਰੂੰਗੀ? ਮੈਂ ਤਾਂ ਆ ਕੇ ਪਛਤਾਈ, ਮੈਂ ਤਾਂ ਆਉਂਦੀ ਨਾ ਜੇ ਮੈਨੂੰ ਐ ਪਤਾ ਹੁੰਦਾ ਨਹੀਂ ਐ ਕਰਦੀਆਂ ਨੇ ਇਹ। ਬਾਬਾ ਤੂੰ ਝੱਲੀ ਜਾਂਦੀ ਇਹਨਾਂ ਨੂੰ।
ਨੀ ਭੈਣੇ, ਕੀ ਕਰਾਂ ਮੈਂ ਤਾਂ ਨੱਕ 'ਚ ਦਮ ਕਰ ਰੱਖਿਆ ਇਹਨਾਂ ਨੇ।
ਨੀ ਮੈਂ ਤਾਂ ਢੂਈ ਤੋੜਤੀ ਨੀ। ਆਈ ਨੀ ਕੀ ਕਰੂੰਗੀ ਮੈਂ ਘਰੇ ਜਾ ਕੇ?
ਵੀ ਤੁਸੀਂ ਬੈਤ ਲੋ, ਇੱਕ ਜਣੀ ਪੈ ਜਾਓ, ਇੱਕ ਜਣੀ ਮੇਰੇ ਨਾਲ ਪੈ ਜਾਓ।
ਹਾਏ ਹਾਏ ਨੀ।
ਟੂਈ ਤੋੜ ਕੇ ਧਰਤੀ ਤੇ ਘਰੇ ਰੋਟੀ ਵਾਲਾ ਵੀ ਕੋਈ ਹੈ ਨਹੀਂਗਾ।
ਤੂੰ ਡਗਾਇਆਗਾ।
ਨੀ ਤੁਸੀਂ ਐਡੀਆਂ ਐਡੀਆਂ ਆਉਣੀ ਨੀ, ਹਜੇ ਕਿਹੜਾ ਹਟਦੀਆਂ ਨੇ ਨੀ ਇਹ ਭੈਣੇ।
ਤੂੰ ਡਗਾਇਆਗਾ। ਤੂੰ ਡਗਾਇਆ, ਚੱਕੇ ਨਹੀਂ ਡਗਾਇਆ।
ਭੈਣੇ, ਤਾਂ ਹੀ ਸਾਰਾ ਦਿਨ।
ਨੀ ਮੈਂ ਨਹੀਂ ਲਿਜਾਂਦੀ ਭੈਣੇ, ਮੈਨੂੰ ਤਾਂ ਐ ਸੀ ਵੀ ਚੱਲ ਮੈਂ ਲੈ ਜੂੰ ਇਹਨੂੰ, ਮੈਂ ਨਹੀਂ ਲਿਜਾਂਦੀ ਇਹਨਾਂ ਨੂੰ। ਇਹ ਤਾਂ ਇੱਕ ਦੂਜੇ ਦੀ ਲਹੂ ਹੀ ਮਾਰਦੇ ਨੇ ਤਾਂ।
ਨਾ ਦੇਖ ਲੈ, ਮੈਂ ਤਾਂ ਇਹਨਾਂ ਨੂੰ ਝੱਲੀ ਜਾਂਦੀ ਆ, ਮੇਰਾ ਤਾਂ ਲਹੂ ਪੀ ਲਿਆ ਇਹਨਾਂ ਨੇ।
ਮੇਰੀ ਤਾਂ ਨਾਲੇ ਵੀ ਕੋਈ ਮਤਲਬ ਨਾੜ ਨੂੜ ਚੜ ਗਈ ਮੇਰੀ ਤਾਂ। ਨੀ ਮੈਂ ਤਾਂ ਢੂਈ ਤੇ ਮੈਂ ਤਾਂ ਨਾੜ ਨੂੜ
ਨੀ ਭੈਣੇ, ਤਾਂ ਐਂ ਕਰਦੀਆਂ ਨੇ, ਘੁਲਦੀਆਂ ਘਲਾਉਂਦੀਆਂ ਨੇ। ਇੱਕ ਦਿਨ ਮੈਨੂੰ ਸਿੜਤਾ, ਮੇਰੇ ਵੀ ਢੂਈ 'ਚ ਸੱਟ ਵੱਜੀ ਹੋਈ ਐ।
ਨੀ ਮੇਰੇ ਤਾਂ ਕੋਈ ਹੱਡੀ ਹੁੱਡੀ ਆ, ਚੱਲ ਮੈਂ ਤਾਂ ਮਰ ਜਾਵਾਂਗੀ।
ਕੀ ਕਰਾਂ ਮੈਂ? ਚੱਲ ਭੈਣੇ, ਜਾ ਕੇ ਦਿਖਾ ਲਈ ਫਿਰ, ਹੋਰ ਕੀ। ਲੈ ਜਾ, ਤੂੰ ਤਾਂ ਕਹਿੰਦੀ ਮੈਂ ਲੈ ਜੂੰਗੀ ਦੋਨਾਂ ਨੂੰ ਨਾਲ।
ਨਹੀਂ ਮੈਂ ਤਾਂ ਨਹੀਂ ਲਿਜਾਂਦੀ ਭੈਣੇ ਇਹਨਾਂ ਨੂੰ, ਐ ਨਾਲੇ ਵੀ ਸਿਆਣੀਆਂ ਬਣੇ ਨਹੀਂ, ਇਹਨਾਂ ਨੂੰ ਅਕਲ ਹੋਣੀ ਚਾਹੀਦੀ ਆ ਜੇ ਕਿਸੇ ਦੇ ਜ਼ਿਆਦਾ ਸੱਟ ਵੱਜ ਜੇ ਤਾਂ।
ਬਸ ਫਿਰ ਇਹ ਤਾਂ ਐਂ ਕਰਦੀਆਂ ਨੇ ਹੁਣ। ਚੱਲ।
ਹਾਏ ਨੀ ਮੈਂ ਤਾਂ ਢੂਈ ਤੋੜਤੀ, ਗੱਲ ਕਰਕੇ ਮੈਨੂੰ।